ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਕਲੈਕਸ਼ਨ ਇੱਕ ਨਵੀਂ ਲੈ ਕੇ ਹਾਜ਼ਰ ਹੋਏ ਹਾਂ ਜੀ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀ ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਨੂੰ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ। ਇੱਕ ਹੋਰ ਰਿਕੁਐਸਟ ਹੈ ਕਿ ਤੁਸੀਂ ਮੇਰੀ ਵੀਡੀਓ ਦੀ ਅੰਤ ਤੱਕ ਜ਼ਰੂਰ ਬਣੇ ਰਹਿਣਾ। ਅਸੀਂ ਲਾਸਟ ਦੇ ਵਿੱਚ ਹਜੇ ਸਾਡੀ ਥੋੜੇ ਕੁ ਦਿਨਾਂ ਲਈ ਆਫਰ ਜਾਰੀ ਹੈ ਜੀ, ਆਫਰ ਵਾਲੇ ਪੀਸ ਵੀ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਪਾਰਟੀ ਵੇਅਰ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ, ਪਾਰਟੀ ਵੇਅਰ ਸੂਟ ਬਿਲਕੁਲ ਜੈਨੂਅਨ ਜੀ ਪ੍ਰਾਈਸ ਦੇ ਵਿੱਚ। ਠੀਕ ਹੈ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਇਹ ਜਿਹੜਾ ਮੰਚਲੀ ਸਿਲਕ ਦੇ ਵਿੱਚ ਰਹੂਗਾ ਜੀ। ਅਸੀਂ ਸਿਰਫ ਜੈਨੂਅਨ ਜੀ ਪ੍ਰਾਈਸ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਮੰਚਲੀ ਸਿਲਕ ਤੇ ਰਹੂਗਾ ਸੂਟ। ਸਟੱਫ ਦੇਖੋ, ਵਰਕ ਦੇਖੋ, ਹੈਂਡ ਵਰਕ ਟੱਚ ਹੈ ਜੀ। ਨੀਚੇ ਘੇਰੇ ਉੱਪਰ ਵੀ ਵਰਕ ਮਿਲੂਗਾ, ਦੋ ਪੈਨਲਸ ਜਾ ਰਹੇ ਆ। ਸਿੰਪਲ ਸੋਬਰ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ ਮੰਚਲੀ ਸਿਲਕ ਦੇ ਵਿੱਚ, ਪੂਰਾ ਹੈਂਡ ਵਰਕ ਟੱਚ ਦੇ ਨਾਲ ਸੂਟ ਰਹਿਣ ਵਾਲਾ। ਠੀਕ ਹੈ ਜੀ। ਇਹ ਸੀ ਸੂਟ ਦਾ ਫਰੰਟ, ਫਰੰਟ ਆਉਣ ਵਾਲਾ ਸੀ। ਤੁਹਾਨੂੰ ਇਹਦੇ ਉੱਪਰ ਬਾਜ਼ੂ ਦੇ ਉੱਪਰ ਵੀ ਹੈਵੀ ਵਰਕ ਮਿਲੂਗਾ। ਚੈੱਕ ਕਰੋ ਜੀ, ਇਹ ਵਾਲਾ ਤੁਹਾਨੂੰ ਮਿਲੂਗਾ ਬਾਜ਼ੂ ਦੇ ਉੱਪਰ ਹੈਵੀ ਵਰਕ। ਠੀਕ ਹੈ ਜੀ। ਇਹ ਬਾਜ਼ੂ ਦੇ ਉੱਪਰ ਵਰਕ ਰਹਿਣ ਵਾਲਾ ਬੜਾ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਕਲਰ ਹੈਗਾ ਜੀ ਗ੍ਰੀਨ, ਡਾਰਕ ਗ੍ਰੀਨ ਕਲਰ ਹੈ ਜੀ। ਠੀਕ ਹੈ ਜੀ, ਡਾਰਕ ਗ੍ਰੀਨ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹ ਵਾਲਾ ਆਊਗਾ ਬਾਜ਼ੂ ਦੇ ਉੱਪਰ ਵਰਕ ਤੇ ਇਹ ਵਾਲਾ ਆਊਗਾ ਨੀਚੇ ਪੌਂਚੇ ਉੱਪਰ ਵਰਕ। ਠੀਕ ਹੈ ਜੀ, ਇਹ ਪੌਂਚੇ ਦੇ ਉੱਪਰ ਹੈਵੀ ਵਰਕ ਆਉਣ ਵਾਲਾ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹਦਾ ਦੁਪੱਟਾ। ਦੁਪੱਟਾ ਵੀ ਪੂਰਾ ਵਰਕ ਵਾਲਾ ਜੀ। ਬਿਲਕੁਲ ਜੈਨੂਅਨ ਜੀ ਪ੍ਰਾਈਸ ਹੈ ਤੁਹਾਡੇ ਵਾਸਤੇ ਇਹਨਾਂ ਸੂਟਾਂ ਦੀ। ਤੁਹਾਨੂੰ ਮਾਰਕੀਟ ਦੇ ਵਿੱਚ ਜਿਹੜੇ ਇਹ ਸੂਟ ਆ ਨਾ, ਦੋ ਹਜ਼ਾਰ ਪਲੱਸ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਦੋ ਹਜ਼ਾਰ ਪਲੱਸ ਮਿਲਣ ਵਾਲੇ ਇਹ ਵਾਲੇ ਸੂਟ। ਚੈੱਕ ਕਰੋ, ਦੁਪੱਟੇ ਉੱਪਰ ਵੀ ਪੂਰਾ ਫੁੱਲ ਵਰਕ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ, ਮੰਚਲੀ ਸਿਲਕ ਦੇ ਵਿੱਚ ਹੀ ਤੁਹਾਨੂੰ ਦੁਪੱਟਾ ਮਿਲੂਗਾ। ਠੀਕ ਹੈ ਜੀ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਚੈੱਕ ਕਰੋ, ਵੇਲਾਂ ਜਾ ਰਹੀਆਂ ਦੁਪੱਟੇ ਵਿੱਚ, ਪੂਰਾ ਹੈਂਡ ਵਰਕ ਟੱਚ ਦੁਪੱਟਾ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹ ਪੂਰਾ ਹੈਵੀ ਵਰਕ ਵਾਲਾ ਸੂਟ ਹੈ, ਸਿਰਫ ਸਾਢੇ ਚੌਦਾਂ ਸੌ ਦੇ ਵਿੱਚ। ਸਾਢੇ ਚੌਦਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਸਾਡੀ ਪ੍ਰਾਈਸ ਸਿਰਫ ਜੈਨੂਅਨ ਜੀ ਰਹੀ ਹੈ। ਠੀਕ ਹੈ ਜੀ, ਐਨੇ ਹੈਵੀ ਵਰਕ ਵਾਲੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਸੀ ਪਾਰਟੀ ਵੇਅਰ। ਸਾਢੇ ਚੌਦਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਹੈਂਡ ਵਰਕ ਵੀ ਟੱਚ ਹੈ ਤੇ ਇਹਦੇ ਜਰੀ ਵਰਕ ਹੋਇਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਸ਼ੇਡ ਹੈ, ਗ੍ਰੇ ਸ਼ੇਡ ਦੇ ਵਿੱਚ, ਡਾਰਕ ਗ੍ਰੇ ਸ਼ੇਡ ਦੇ ਵਿੱਚ ਰਹਿਣ ਵਾਲਾ। ਠੀਕ ਹੈ ਜੀ, ਕਲਰ ਚੈੱਕ ਕਰੋ, ਵਰਕ ਦੇਖੋ ਜੀ, ਪੂਰਾ ਵਰਕ ਕਿੰਨਾ ਸੋਹਣਾ ਆਰੀ ਵਰਕ ਹੋਇਆ ਜੀ ਇਹਦੇ ਉੱਪਰ। ਠੀਕ ਹੈ ਜੀ, ਆਰੀ ਵਰਕ ਹੋਇਆ ਇਹਦੇ ਉੱਪਰ, ਚੈੱਕ ਤੁਸੀਂ ਕਰ ਸਕਦੇ ਹੋ।
ਆਰੀ ਵਰਕ ਹੋਇਆ ਜੀ ਇਹਦੇ ਉੱਪਰ, ਪੂਰੀਆਂ ਦੋ ਪੈਨਲਸ ਜਾ ਰਹੇ ਆ, ਨੀਚੇ ਘੇਰਾ ਵੀ ਪੂਰਾ ਰੈਡੀ ਹੈ ਜੀ। ਠੀਕ ਹੈ ਜੀ, ਪੂਰਾ ਘੇਰਾ ਰੈਡੀ ਹੈ ਇਹਦਾ। ਦੇਖੋ ਘੇਰੇ ਦੀ ਫਿਨਿਸ਼ਿੰਗ ਦੇਖੋ ਕਿੰਨੀ ਹੈ ਜੀ, ਹੈਂਡ ਵਰਕ ਟੱਚ ਹੈ, ਹੈਂਡ ਵਰਕ ਸੂਟ ਟੱਚ ਹੈ, ਪੂਰਾ ਘੇਰਾ ਰੈਡੀ ਹੈ ਜੀ। ਠੀਕ ਹੈ ਜੀ, ਇਹਦੀ ਵੀ ਜਿਹੜੀ ਪ੍ਰਾਈਸ ਅਸੀਂ ਲੈ ਕੇ ਆਏ ਆ, ਇਹਦਾ ਦੁਪੱਟਾ ਵੀ ਬੜਾ ਪਿਆਰਾ ਜਿਹਾ, ਦੁਪੱਟਾ ਵੀ ਬੜਾ ਪਿਆਰਾ ਜਿਹਾ, ਦੁਪੱਟਾ ਵੀ ਆਰੀ ਵਰਕ ਹੈ ਜੀ। ਠੀਕ ਹੈ ਜੀ, ਦੇਖੋ ਜੀ ਦੁਪੱਟੇ ਦਾ ਵਰਕ, ਇਹ ਵੀ ਆਰੀ ਵਰਕ ਹੋਇਆ ਦੁਪੱਟਾ, ਆਰੀ ਵਰਕ ਦੁਪੱਟਾ ਹੋਇਆ। ਮੰਚਲੀ ਸਿਲਕ ਦੇ ਵਿੱਚ ਸੂਟ ਰਹੂਗਾ ਜੀ। ਕਾਟਨ ਲਾਈਨਿੰਗ ਯੂਜ਼ ਕਰ ਸਕਦੇ ਹੋ, ਕੋਈ ਟਾਫਟੇ ਦੀ ਲੋੜ ਨਹੀਂ ਹੈਗੀ। ਚੈੱਕ ਕਰੋ, ਆਰੀ ਵਰਕ ਨਾਲ ਦੁਪੱਟਾ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ। ਆਰੀ ਵਰਕ ਹੋਇਆ, ਆਰੀ ਵਰਕ ਵਾਲੇ ਦੁਪੱਟਾ, ਆਰੀ ਵਰਕ ਹੀ ਇਹਦੇ ਉੱਪਰ ਹੋਇਆ, ਸੂਟ ਦੇ ਉੱਪਰ ਵੀ ਆਰੀ ਵਰਕ ਹੋਇਆ। ਠੀਕ ਹੈ, ਇਹਦੀ ਪ੍ਰਾਈਸ ਰਹੂਗੀ ਪੰਦਰਾਂ ਸੌ ਰੁਪਏ। ਪੰਦਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਆਰੀ ਵਰਕ ਵਾਲਾ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਅਗਲਾ ਇੱਕ ਸੂਟ ਹੋਰ ਹੈ ਜੀ, ਬਿਲਕੁਲ ਜੈਨੂਇਨ ਪ੍ਰਾਈਸ ਹੈ ਜੀ ਸਾਡੀ। ਮਾਰਕੀਟ ਦੇ ਵਿੱਚ ਇਹਨੂੰ ਦੋ ਹਜ਼ਾਰ ਪਲੱਸ ਪ੍ਰਾਈਸ ਮਿਲਣੀ ਹੈ ਜੀ ਇਹ ਵਾਲੇ ਸੂਟਾਂ ਦੀ। ਸਟਾਫ ਬਹੁਤ ਫਾਈਨ ਰਹਿਣ ਵਾਲਾ। ਅਗਲਾ ਚੈੱਕ ਕਰੋ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਜੀ। ਸੇਮ ਦੇਖੋ ਆਰੀ ਵਰਕ ਵਾਲਾ ਸੂਟ ਹੈ, ਪੂਰੇ ਦੋ ਪੈਨਲਸ ਜਾ ਰਹੇ ਆ, ਨੀਚੇ ਵਰਕ ਦੇਖੋ। ਠੀਕ ਹੈ ਜੀ, ਆਰੀ ਵਰਕ ਵਾਲਾ ਇਹ ਸੂਟ ਹੈ ਰਹਿਣ ਵਾਲਾ, ਐਦਾਂ ਹੀ ਇਹਦਾ ਦੁਪੱਟਾ ਰਹਿਣ ਵਾਲਾ ਜੀ। ਪਾਰਟੀ ਵੇਅਰ ਸੂਟ ਹੈ ਜੀ ਪੂਰੇ। ਦੇਖੋ ਜੀ, ਇਹ ਵਾਲਾ ਦੁਪੱਟਾ ਰਹੂਗਾ ਜੀ, ਦੁਪੱਟੇ ਦੇ ਉੱਪਰ ਵੀ ਆਰੀ ਵਰਕ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ। ਪੰਦਰਾਂ ਸੌ ਰੁਪਏ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਤੁਹਾਨੂੰ ਦੋ ਹਜ਼ਾਰ ਪਲੱਸ ਇਹਦੀ ਪ੍ਰਾਈਸ ਮਿਲਣੀ ਹੈ ਮਾਰਕੀਟ ਵਿੱਚ, ਟਰਾਈ ਕਰਕੇ ਦੇਖ ਲਿਓ ਤੁਸੀਂ। ਠੀਕ ਹੈ ਜੀ, ਇਹ ਸਾਡੇ ਰਹੇ ਸੀ ਅੱਜ ਦੇ ਪਾਰਟੀ ਵੇਅਰ ਸੂਟ। ਇਸ ਤੋਂ ਅੱਗੇ ਅਸੀਂ ਇੱਕ ਸੂਟ ਸਾਡੇ ਕੋਲੇ ਵਰਕ ਹੋ ਕੇ ਰੈਡੀ ਹੋਇਆ ਜੀ। ਇਹ ਕਿਸੇ ਮੇਰੀ ਭੈਣ ਦਾ ਸੂਟ ਹੈ, ਸਾਡੇ ਕੋਲ ਜਿਹੜਾ ਨੰਬਰ ਹੈ ਜੀ ਉਹ ਗੁੰਮ ਗਿਆ ਮੈਡਮ ਭੈਣ ਦਾ। ਜਿਹੜੀ ਮੇਰੀ ਭੈਣ ਦਾ ਸੂਟ ਹੈ, ਜਲਦੀ ਸਾਡੇ ਨਾਲ ਕੰਟੈਕਟ ਕਰ ਲਈ ਤੇ ਆਪਣਾ ਸੂਟ ਸਾਡੇ ਕੋਲੋਂ ਲੈ ਸਕਦੀ ਹੈ ਜੀ। ਇਹ ਸਾਡੇ ਕੋਲੋਂ ਸੂਟ ਉਹਨਾਂ ਨੇ ਵਰਕ ਕਰਵਾਇਆ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਸਾਡੇ ਕੋਲੇ ਸੂਟ ਆਇਆ, ਅਸੀਂ ਕਿਸੇ ਭੈਣ ਦਾ ਸੂਟ ਵਰਕ ਕਰਵਾ ਕੇ ਦਿੱਤਾ। ਦੇਖ ਸਕਦੇ ਹੋ ਤੁਸੀਂ, ਵੈਲਵਟ ਦੇ ਉੱਪਰ ਵਰਕ ਹੋਇਆ ਜੀ, ਬੜਾ ਪਿਆਰਾ ਜਿਹਾ। ਇਹ ਇਹਦਾ ਘੇਰਾ ਰੈਡੀ ਹੋਇਆ, ਸਿੰਪਲ ਸੋਬਰ ਵਰਕ ਹੋਇਆ ਜੀ। ਇਹ ਘੇਰਾ ਰੈਡੀ ਹੋਇਆ। ਠੀਕ ਹੈ ਜੀ, ਇਹ ਵਾਲੀਆਂ ਹੋਈਆਂ ਇਹਦੀਆਂ ਬਾਜੂ ਰੈਡੀ, ਬਿਲਕੁਲ ਸਿੰਪਲ ਸੋਬਰ ਵਰਕ ਹੋਇਆ ਜੀ। ਜੇਕਰ ਤੁਸੀਂ ਵੀ ਇਦਾਂ ਦਾ ਵਰਕ ਕਰਵਾਉਣਾ ਤਾਂ ਸਾਡੇ ਕੋਲ ਤੁਸੀਂ ਕਰਵਾ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੇ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਏ ਆ ਆਫਰ ਦੇ ਵਿੱਚ, ਇੱਕ ਦੋ ਦਿਨ ਲਈ ਜਿਹੜੀ ਆਫਰ ਉਹ ਜਾਰੀ ਰਹਿਣ ਵਾਲੀ ਹੈ। ਤੁਹਾਨੂੰ ਅਸੀਂ ਰੈਡੀ ਹੋਏ ਸੂਟ ਦਿਖਾਵਾਂਗੇ ਇਹਨਾਂ ਪੀਸਾਂ ਦੇ ਵਿੱਚ ਪੂਰੇ ਫੁੱਲ ਹੈਵੀ ਵਰਕ ਵਾਲੇ। ਦੇਖੋ, ਤੁਹਾਨੂੰ ਅਸੀਂ ਪਹਿਲਾਂ ਵੀ ਇਹ ਸੂਟ ਦਿਖਾਇਆ ਸੀ, ਗਲਾਸ ਟਿਸ਼ੂ ਦੇ ਵਿੱਚ ਹੈ। ਇਹ ਹੁਣ ਰੈਡੀ ਹੋਇਆ ਜੀ ਸੂਟ, ਕਿਸੇ ਸਾਡੇ ਕਸਟਮਰ ਦਾ ਸੂਟ ਹੈ ਜੀ। ਇਹ ਪੂਰਾ ਬਣ ਕੇ ਰੈਡੀ ਹੋ ਗਿਆ। ਦੇਖੋ ਕਿੰਨਾ ਪਿਆਰਾ ਸੂਟ ਬਣਿਆ ਜੀ ਇਹ ਗਲਾਸ ਟਿਸ਼ੂ ਦੇ ਵਿੱਚ।
ਫਿਨਿਸ਼ਿੰਗ ਦੇਖੋ ਕਿੰਨੀ ਆਈ ਇਹਦੀ। ਸਿਰਫ ਅਸੀਂ ਤੁਹਾਨੂੰ ਡੇਢ ਸੌ ਦੇ ਵਿੱਚ ਇਹ ਸੂਟ ਦੇ ਰਹੇ ਹਾਂ ਜੀ। ਤੁਹਾਡੇ ਲਈ ਬਹੁਤ ਵੱਡੀ ਆਫਰ ਹੈ ਜੀ ਇਹ ਸੂਟਾਂ ਦੀ। ਬਸ ਇੱਕ ਦੋ ਦਿਨ ਲਈ ਹੋਰ ਅਸੀਂ ਆਫਰ ਜਾਰੀ ਰੱਖਣੀ ਹੈ। ਇਸ ਤੋਂ ਬਾਅਦ ਇਹਨਾਂ ਦੀ ਜਿਹੜੀ ਸੂਟਾਂ ਦੀ ਪ੍ਰਾਈਸ ਉਹੀ ਪੰਜ ਸੌ ਰੁਪਇਆ ਹੋ ਜਾਣੀ ਹੈ ਜੀ। ਚੈੱਕ ਕਰੋ ਜੀ, ਗਲਾਸ ਟਿਸ਼ੂ ਉੱਪਰ ਹੈਂਡ ਵਰਕ ਹੋਇਆ। ਇਸ ਤੋਂ ਅੱਗੇ ਹੀ ਇਹ ਵੀ ਗਲਾਸ ਸ਼ਿਮਰ ਹੈ ਜੀ। ਇਹ ਗਲਾਸ ਸ਼ਿਮਰ ਦੇ ਉੱਤੇ ਵਰਕ ਹੋਇਆ, ਜਿਹੜੇ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਚੈੱਕ ਕਰੋ ਜੀ ਕਿੰਨਾ ਹੈਵੀ ਵਰਕ ਹੋਇਆ ਜੀ ਇਹਦੇ ਉੱਪਰ, ਦੇਖੋ ਜੀ। ਠੀਕ ਹੈ ਜੀ, ਉਹੀ ਸਟਾਫ ਆ ਜੀ, ਇਹ ਗਲਾਸ ਸ਼ਿਮਰ ਰਹਿਣ ਵਾਲੀ ਹੈ। ਚੈੱਕ ਕਰੋ ਜਿਹੜੇ ਸਟਾਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ ਜੀ, ਸਿਰਫ ਡੇਢ ਸੌ ਦੇ ਵਿੱਚ ਜਾਂ ਦੋ ਸੌ ਦੇ ਵਿੱਚ। ਇਸ ਤੋਂ ਅੱਗੇ ਤੁਸੀਂ ਪੀਸ ਚੈੱਕ ਕਰੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਪੀਸ ਬਾਏ ਕਰਨੇ ਆ। ਸਭ ਤੋਂ ਪਹਿਲਾਂ ਅਸੀਂ ਲੈ ਕੇ ਆਏ ਆ ਜੀ ਗਲਾਸ ਟਿਸ਼ੂ, ਗਲਾਸ ਸ਼ਰਟ ਹੈ ਜੀ। ਚੈੱਕ ਕਰੀ ਚਲੋ ਕਲਰ, ਇਹ ਜਿਹੜਾ ਰੈਸਟ ਗਾਜਰੀ ਜਾਂ ਕਲਰ, ਡਾਰਕ ਗਾਜਰੀ ਜਾਂ ਕਲਰ ਰਹਿਣ ਵਾਲਾ ਬੜਾ ਪਿਆਰਾ ਜਿਹਾ ਕਲਰ ਹੈ ਜੀ। ਦੇਖੋ ਬਹੁਤ ਪਿਆਰਾ ਕਲਰ ਆ ਰਿਹਾ, ਕੈਮਰੇ 'ਚ ਜਿਹੜਾ ਆ ਰਿਹਾ ਕਲਰ ਬਿਲਕੁਲ ਸੇਮ ਆ ਰਿਹਾ। ਜਿਹੜੇ ਕਲਰ ਦਾ ਫਰਕ ਹੋਊਗਾ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ ਜੀ। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਡੇ ਕੋਲੋਂ ਪਿਕ ਨਾ ਮੰਗਾਇਆ ਕਰੋ, ਕਿਉਂਕਿ ਅਸੀਂ ਬਹੁਤ ਬਿਜ਼ੀ ਹੁੰਦੇ ਹਾਂ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀ ਇੱਕ ਇੱਕ ਭੈਣ ਨੂੰ ਇੱਕ ਇੱਕ ਪੀਸ ਦੀ ਪਿਕ ਪਾਈਏ। ਜਿਹੜਾ ਕਲਰ ਕੈਮਰੇ 'ਚ ਆ ਰਿਹਾ ਸੇਮ ਕਲਰ ਹੈ, ਜੇ ਥੋੜਾ ਬਹੁਤਾ ਫਰਕ ਹੁੰਦਾ ਅਸੀਂ ਦੱਸ ਦਾਂਗੇ ਜੀ। ਇਹ ਔਰੰਜ ਸ਼ੇਡ ਸੀ, ਇਹ ਮਜੈਂਟਾ ਸ਼ੇਡ ਹੈ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ, ਤੁਸੀਂ ਵੀ ਐਦਾਂ ਦੇ ਹੈਂਡ ਵਰਕ ਵਾਲੇ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲਾ ਕਲਰ ਥੋੜਾ ਜਿਹਾ ਲਾਈਟ ਆ ਰਿਹਾ ਜੀ ਸ਼ੇਡ ਇਹਦੀ, ਪਰ ਇਹ ਡਾਰਕ ਸ਼ੇਡ ਹੈ, ਥੋੜਾ ਜਿਹਾ ਪਿਆਜੀ ਕਲਰ ਦੇ ਵਿੱਚ, ਪਿਆਜੀ ਦੇ ਕਲਰ ਵਿੱਚ ਸ਼ੇਡ ਹੈ ਜੀ, ਪਰ ਇਹ ਕੈਮਰੇ 'ਚ ਆ ਰਿਹਾ ਲਾਈਟ ਪਿਆਜੀ ਜਿਹਾ ਕਲਰ ਹੈ ਵਾਲੇ ਪੀਸ ਦਾ। ਇਹ ਮਸਟਰਡ ਸ਼ੇਡ ਦੇ ਵਿੱਚ ਹੈ, ਚੈੱਕ ਕਰੋ, ਇਹ ਮਸਟਰਡ ਸ਼ੇਡ ਦੇ ਵਿੱਚ ਹੈ ਜੀ। ਕੱਟ ਜਿਹੜੀ ਰਹੂਗੀ ਚਾਰ ਮੀਟਰ ਤੋਂ ਲੈ ਕੇ ਰਹੂਗੀ ਜੀ ਸਾਢੇ ਚਾਰ ਤੱਕ। ਠੀਕ ਹੈ ਜੀ, ਇਸ ਕੱਟ ਦੇ ਵਿੱਚ ਤੁਹਾਨੂੰ ਇਹ ਸਿਰਫ ਡੇਢ ਸੌ ਦੇ ਵਿੱਚ ਪੀਸ ਦੇ ਰਹੇ ਆ। ਜਿੰਨਾ ਮਰਜ਼ੀ ਹੈਂਡ ਵਰਕ ਕਰਵਾ ਕੇ ਹੈਵੀ ਸੂਟ ਰੈਡੀ ਕਰੋ। ਜੇਕਰ ਮੇਰੀ ਭੈਣ ਦਾ ਸੂਟ ਨਹੀਂ ਬਣਦਾ, ਦੋ ਪੀਸ ਲੈ ਲਓ ਸਾਡੇ ਕੋਲੋਂ, ਦੋ ਪੀਸ ਵੀ ਤੁਹਾਨੂੰ ਕੋਈ ਤਿੰਨ ਸੌ ਦੇ ਵਿੱਚ ਸੂਟ ਮਹਿੰਗਾ ਨਹੀਂ ਪੈਣ ਵਾਲਾ ਜੀ। ਵੱਡੀ ਆਫਰ ਹੈ, ਤਿੰਨ ਸੌ ਵਿੱਚ ਕੋਈ ਮਹਿੰਗਾ ਸੂਟ ਨਹੀਂ ਪੈਣ ਵਾਲਾ। ਪਿਆਜੀ ਕਲਰ ਹੈ ਜੀ, ਇਹ ਅਨੀਅਨ ਕਲਰ ਹੈ ਇਹ। ਇਹ ਵਾਲਾ ਜੀ ਸਕਿਨ ਸ਼ੇਡ ਦੇ ਵਿੱਚ ਹੈ। ਕੈਮਰੇ 'ਚ ਜਿਹੜਾ ਕਲਰ ਆ ਰਿਹਾ ਸੇਮ ਸਹੀ ਕਲਰ ਆ ਰਿਹਾ ਜੀ, ਜੋ ਕੈਮਰੇ 'ਚ ਕਲਰ ਆ ਰਿਹਾ ਜੀ। ਚੈੱਕ ਕਰੋ ਜੀ, ਗੋਲਡਨ ਸ਼ੇਡ ਦੇ ਵਿੱਚ ਹੈ, ਗੋਲਡਨ ਸ਼ੇਡ ਦੇ ਵਿੱਚ ਹੈ ਜੀ। ਇਹ ਡਾਰਕ ਗੋਲਡਨ ਸ਼ੇਡ ਹੈ, ਪਰ ਕਲਰ ਥੋੜਾ ਜਿਹਾ ਕੈਮਰੇ 'ਚ ਚੇਂਜ ਆ ਰਿਹਾ। ਠੀਕ ਹੈ ਜੀ, ਗੋਲਡਨ ਸ਼ੇਡ ਹੈ ਡਾਰਕ ਜਿਹਾ, ਪਰ ਇਹ ਚੇਂਜ ਆ ਰਿਹਾ ਕਲਰ।
ਇਹ ਚੈੱਕ ਕਰੋ ਜੀ, ਗ੍ਰੇ ਸ਼ੇਡ ਹੈ, ਗ੍ਰੇ ਸ਼ੇਡ ਹੈ। ਐਦਾਂ ਮੈਚਿੰਗ ਕਰਕੇ ਵੀ ਤੁਸੀਂ ਕੰਟਰਾਸਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਐਦਾਂ ਮੈਚਿੰਗ ਕਰ ਸਕਦੇ ਹੋ, ਕੰਟਰਾਸਟ ਸੂਟ ਵੀ ਲੈ ਸਕਦੇ ਹੋ। ਇਹ ਕਰੀਮੀ ਸ਼ੇਡ ਦੇ ਵਿੱਚ ਹੈ ਜੀ। ਇਹ ਜਿਹੜਾ ਮਾਊਸ ਸ਼ੇਡ ਹੈ, ਗੋਲਡਨ ਮਾਊਸ ਸ਼ੇਡ ਹੈ ਜੀ। ਠੀਕ ਹੈ ਜੀ, ਗੋਲਡਨ ਮਾਊਸ ਸ਼ੇਡ ਹੈ। ਇਹ ਆਫ ਵਾਈਟ ਹੈ, ਥੋੜਾ ਜਿਹਾ ਕਰੀਮੀ ਦੇ ਵਿੱਚ ਰਹੂਗਾ, ਆਫ ਵਾਈਟ ਹੈ ਜੀ ਇਹ। ਠੀਕ ਹੈ ਜੀ, ਇਹ ਵੀ ਜਿਹੜਾ ਗੋਲਡਨ ਸ਼ੇਡ ਦੇ ਵਿੱਚ ਆਊਗਾ, ਗੋਲਡਨ ਮਾਊਸ ਜਿਹਾ ਸ਼ੇਡ ਹੈ ਜੀ ਇਹ। ਸੇਮ ਦੋ ਪੀਸ ਮਿਲਣਗੇ, ਦੋ ਪੀਸ ਵੀ ਲੈ ਸਕਦੇ ਹੋ, ਕੰਟਰਾਸਟ ਲੈ ਸਕਦੇ ਹੋ। ਕੰਟਰਾਸਟ ਲੈ ਕੇ ਬਹੁਤ ਪਿਆਰਾ ਸੂਟ ਬਣਨਾ ਜੀ। ਐਦਾਂ ਚੈੱਕ ਕਰੋ ਜੀ, ਐਦਾਂ ਕੰਟਰਾਸਟ ਬਣਾ ਸਕਦੇ ਹੋ ਤੁਸੀਂ ਆਪਸ ਵਿੱਚ। ਜੇਕਰ ਦੋ ਪੀਸ ਲੈ ਕੇ ਵੀ ਸੂਟ ਬਣਾਉਣੇ ਆ ਨਾ ਤੁਸੀਂ, ਤਾਂ ਫਿਰ ਵੀ ਤੁਹਾਨੂੰ ਕੋਈ ਕੋਸਟਲੀ ਨਹੀਂ ਪੈ ਰਿਹਾ। ਸਿਰਫ ਡੇਢ ਸੌ ਦਾ ਪੀਸ ਹੈ, ਆਫਰ ਲੱਗੀ ਹੋਈ ਹੈ। ਇਹ ਵਾਲਾ ਇੱਕ ਹੋਰ ਪੀਸ ਮਿਲ ਰਿਹਾ ਤੁਹਾਨੂੰ। ਦੁਪੱਟਾ ਵੀ ਤੁਸੀਂ ਵਿੱਚੋਂ ਲੈ ਸਕਦੇ ਹੋ। ਜੇਕਰ ਦੋ ਪੀਸ ਸੇਮ ਮਿਲ ਰਹੇ ਆ ਤਾਂ ਵਿੱਚੋਂ ਤੁਸੀਂ ਦੁਪੱਟਾ ਬਣਾ ਸਕਦੇ ਹੋ ਤੁਸੀਂ ਆਪਣਾ। ਇਹ ਪੀਚ ਕਲਰ ਹੈ ਜੀ, ਪੀਚ ਪਿੰਕ ਕਲਰ ਹੈ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਆਫ ਵਾਈਟ ਸ਼ੇਡ ਹੈ ਜੀ, ਆਫ ਵਾਈਟ ਦੇ ਵਿੱਚ ਹੈ। ਆਫ ਵਾਈਟ ਦੇ ਨਾਲ ਵੀ ਤੁਸੀਂ ਏਦਾਂ ਮੈਚਿੰਗ ਕਰ ਸਕਦੇ ਹੋ ਜੀ। ਅਨੀਅਨ ਕਲਰ ਹੈ ਇਹ ਵਾਲਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹ ਵਾਲਾ ਸਕਾਈ ਬਲੂ ਜੀ ਸ਼ੇਡ ਦੇ ਵਿੱਚ ਰਹੂਗਾ ਜੀ ਪੀਸ, ਨਿਊ ਜੀ ਸ਼ੇਡ ਹੈ ਇਹ, ਬੜਾ ਪਿਆਰਾ ਪੀਸ ਰਹੂਗਾ, ਕਾਫੀ ਟ੍ਰੈਂਡ ਹੈ ਇਹ ਵਾਲੇ ਕਲਰ ਦਾ। ਇਹ ਵਾਲਾ ਸਕਿਨ ਸ਼ੇਡ ਦੇ ਵਿੱਚ ਮਿਲੂਗਾ, ਪੀਚ ਸਕਿਨ ਜੀ ਸ਼ੇਡ ਹੈ ਜੀ, ਪੀਚ ਸ਼ੇਡ 'ਚ ਹੀ ਆਊਗਾ ਜੀ ਇਹ। ਇਹ ਆਫ ਵਾਈਟ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਆਫ ਵਾਈਟ ਦੇ ਵਿੱਚ ਆਊਗਾ। ਇਹ ਥੋੜਾ ਜਿਹਾ ਪੀਚ ਪਿੰਕ ਸ਼ੇਡ 'ਚ ਆਊਗਾ ਜੀ। ਇਹ ਦੇਖੋ ਜੀ, ਇਹ ਥੋੜਾ ਜਿਹਾ ਫਰੋਜੀ ਜਿਹਾ ਕਲਰ ਆਊਗਾ ਜੀ, ਸੀ ਗ੍ਰੀਨ ਜਿਹਾ ਕਲਰ ਹੈ। ਆ ਦੋ ਪੀਸ ਹੈ ਸਾਡੇ ਕੋਲ, ਦੋ ਪੀਸ ਲੈ ਕੇ ਤੁਸੀਂ ਸੂਟ ਬਣਾ ਸਕਦੇ ਹੋ। ਠੀਕ ਹੈ, ਨਾਲ ਦੁਪੱਟਾ ਵੀ ਤੁਸੀਂ ਵਿੱਚੋਂ ਰੈਡੀ ਕਰ ਸਕਦੇ ਹੋ ਆਪਣਾ, ਚੈੱਕ ਕਰੀ ਚਲੋ। ਠੀਕ ਹੈ ਜੀ, ਬੜੀ ਵੱਡੀ ਹੈ ਤੁਹਾਡੇ ਵਾਸਤੇ ਡੀਲ ਹੈ ਜੀ। ਜਲਦੀ ਜਲਦੀ ਤੁਸੀਂ ਆਪਣੇ ਪੀਸ ਸਾਡੇ ਕੋਲੋਂ ਬਾਏ ਕਰੋ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰਾਈਸ ਕਰ ਦੇਣੀ ਆ ਅਪ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਰਹੂਗਾ, ਬਹੁਤ ਪਿਆਰਾ ਕਲਰ ਹੈ ਜੀ ਇਹ। ਕਈ ਵਾਰੀ ਕੈਮਰੇ 'ਚ ਨਾ ਕਲਰ ਹੋਰ ਹੀ ਆਉਂਦਾ ਗ੍ਰੇ ਜਿਹਾ, ਪਰ ਇਹ ਨਿਊ ਜੀ ਸ਼ੇਡ ਇੰਗਲਿਸ਼ ਟੋਨ ਦੇ ਵਿੱਚ ਕਲਰ ਰਹਿਣ ਵਾਲਾ। ਇਹ ਦੇਖੋ ਜੀ, ਇਹ ਵੀ ਗਾਜਰੀ ਪੀਚ ਪਿੰਕ ਸ਼ੇਡ ਦੇ ਵਿੱਚ ਰਹੂਗਾ, ਇਹ ਵੀ ਗ੍ਰੇ ਸ਼ੇਡ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਆਫ ਐਦਾਂ ਮੈਚਿੰਗ ਲੈ ਲਓ ਜੀ। ਠੀਕ ਹੈ ਜੀ, ਇਹ ਆਫ ਵਾਈਟ ਦੇ ਵਿੱਚ। ਇਸ ਤੋਂ ਅੱਗੇ ਆਊਗਾ ਜੀ ਜਿੰਮੀ ਚੂ, ਜਿੰਮੀ ਚੂ ਪੀਸ ਰਹਿਣ ਵਾਲੇ ਆ। ਇਹਨਾਂ ਦੀ ਪ੍ਰਾਈਸ, ਜਿਹੜੇ ਇਹ ਵਾਲੇ ਪੀਸ ਦਿਖਾਵਾਂਗੇ, ਇਹ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਮਿਲੂਗੇ। ਇਹਨਾਂ ਦੀ ਪ੍ਰਾਈਸ ਘੱਟ ਰਹੂਗੀ ਸਾਢੇ ਚਾਰ ਤੱਕ, ਚਾਰ ਮੀਟਰ ਤੋਂ ਲੈ ਕੇ ਸਾਢੇ ਚਾਰ ਤੱਕ ਰਹਿ ਸਕਦੀ ਹੈ ਜੀ। ਕਲਰ ਚੈੱਕ ਕਰੀ ਚਲੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ।
ਠੀਕ ਹੈ ਜੀ। ਕਲਰ ਜਿਹੜਾ ਰਹੂਗਾ ਜੀ, ਨਿਊ ਜੀ ਸ਼ੇਡ ਹੈ ਜੀ, ਬਰਾਊਨ ਜੀ ਸ਼ੇਡ 'ਚ ਕਲਰ ਆ ਰਿਹਾ, ਬੜਾ ਪਿਆਰਾ ਜਿਹਾ। ਇਹ ਚਨੂਨ ਦੇ ਵਿੱਚ ਹੈ ਡਬਲ ਸ਼ੇਡਡ ਪੀਸ। ਕਈਆਂ ਮੇਰੀਆਂ ਭੈਣਾਂ ਮੰਗ ਰਹੀਆਂ ਸੀ ਚਨੂਨ ਦੇ ਵਿੱਚ ਡਬਲ ਸ਼ੇਡਡ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ ਸਾਡੇ ਕੋਲੋਂ। ਦੋ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਬਰਬਰੀ ਦੇ ਵਿੱਚ ਹੈ, ਗੋਲਡਨ ਸ਼ੇਡ ਦੇ ਵਿੱਚ ਰਹੂਗਾ, ਸ਼ਿਮਰ ਟੱਚ ਬਰਬਰੀ ਹੈ ਜੀ। ਇਹ ਦੋ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ, ਸ਼ਿਮਰ ਟੱਚ ਬਰਬਰੀ ਹੈ। ਜਿੰਮੀ ਚੂ ਹੈ ਜੀ। ਕਲਰ ਦੇਖੋ, ਬੜਾ ਪਿਆਰਾ ਜਿਹਾ ਬਲੂ ਜੀ ਸ਼ੇਡ ਦਾ ਕਲਰ ਹੈ, ਰਾਇਲ ਜੀ ਸ਼ੇਡ ਹੈ ਜੀ ਕਲਰ ਦੀ। ਇਹ ਅਨੀਅਨ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹੂਗਾ। ਠੀਕ ਹੈ ਜੀ, ਪਿਆਜੀ ਜੀ ਸ਼ੇਡ ਦੇ ਵਿੱਚ ਰਹੂਗਾ। ਇਹ ਜਿੰਮੀ ਚੂ ਆਊਗਾ ਜੀ ਮੈਜੈਂਟਾ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਪਿੰਕ ਸ਼ੇਡ ਦੇ ਵਿੱਚ ਆਊਗਾ, ਪਿੰਕ ਸ਼ੇਡ ਹੈ ਜੀ ਇਹਦੀ ਜਿੰਮੀ ਚੂ ਦੀ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ ਦੋ ਸੌ ਰਹਿਣ ਵਾਲੀ ਹੈ। ਇਹ ਵਾਲਾ ਜਿਹੜਾ ਕਲਰ ਆਊਗਾ ਜੀ, ਪੀਚ ਹੈ ਜੀ, ਪੀਚ ਕਲਰ ਦੇ ਵਿੱਚ ਆਊਗਾ ਜੀ। ਆ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ, ਮਿੱਠਾ ਜਿਹਾ ਮਿੱਠਾ ਜਿਹਾ ਪੀਲਾ ਜਿਹਾ ਕਲਰ ਚ ਆਉਣਾ ਜਿੰਮੀ ਚੂ ਚ। ਫਰੋਜੀ ਕਲਰ ਆਊਗਾ ਜੀ ਇਹ। ਫਰੋਜੀ ਕਲਰ ਆਊਗਾ ਜੀ ਇਹ, ਚੈੱਕ ਕਰੀ ਚੱਲੋ। ਕਲਰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਇੱਕ ਪੀਸ ਹੋਰ ਆ ਗਿਆ ਜੀ ਇਹ ਵਾਲਾ ਕਲਰ ਦਾ, ਪਿਆਜੀ ਜਿਹਾ ਕਲਰ ਹੈ ਇਹ ਵਾਲਾ, ਡਬਲ ਸ਼ੇਡਡ ਪੀਸ ਹੈ ਜੀ ਇਹ। ਇਹ ਵਾਲਾ ਜਿਹੜਾ ਪੀਸ ਰਹਿਣ ਵਾਲਾ ਜੀ, ਇਹ ਜਿਹੜਾ ਰਹੂਗਾ ਜੀ, ਇਹ ਟੈਬੀ ਦੇ ਵਿੱਚ ਵੈਲਵਟ, ਜਿਵੇਂ ਵੈਲਵਟ ਫੀਲ ਹੈ ਦੀ, ਉਦਾਂ ਦਾ ਪੀਸ ਹੈ ਜੀ। ਇਹ ਵੈਲਵਟ ਦੀ ਤਰ੍ਹਾਂ ਪੀਸ ਹੈ। ਕਲਰ ਥੋੜਾ ਜਿਹਾ ਚੇਂਜ ਆ ਰਿਹਾ, ਪਰ ਇਹ ਜਿਹੜਾ ਕਲਰ ਹੈ ਜੀ, ਇਹ ਸਕਿਨ ਬਿਸਕੁਟੀ ਜਿਹਾ ਕਲਰ ਹੈ ਜੀ, ਇਹਦਾ ਬਿਸਕੁਟੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਠੀਕ ਹੈ ਜੀ, ਇਹ ਵੈਲਵਟ ਜੀ ਇਹਦਾ ਐਦਾਂ ਦਾ ਪੀਸ ਹੈ ਜਿਵੇਂ ਇਹ ਵੈਲਵਟ ਹੁੰਦੇ ਜੀ, ਕਾਫੀ ਪਿਆਰਾ ਪੀਸ ਹੈ ਕਾਫੀ। ਇਹ ਅਸੀਂ ਪਹਿਲਾਂ ਇਹ ਵਾਲੇ ਪੀਸ ਅਸੀਂ ਅੱਠ ਸੌ ਦੇ ਵਿੱਚ ਸੇਲ ਕੀਤੇ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਅੱਠ ਸੌ ਰੁਪਿਆ ਸੀ ਜੀ। ਠੀਕ ਹੈ ਜੀ, ਹੁਣ ਸਿਰਫ ਦੋ ਸੌ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਇਹ ਵਾਲਾ ਪੀਸ। ਇਹ ਵੀ ਸੇਮ ਪੀਸ ਹੈ ਜੀ, ਇਹ ਵੀ ਸੇਮ ਪੀਸ ਹੈ। ਕਲਰ ਇਹਦਾ ਰਹੂਗਾ ਥੋੜਾ ਜਿਹਾ ਰੈਸਟ, ਲਾਈਟ ਜਿਹਾ ਰੈਸਟ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਅਸੀਂ ਅੱਠ ਸੌ ਦੇ ਸੂਟ ਸੇਲ ਕੀਤੇ ਆ ਜੀ ਪਹਿਲਾਂ। ਇਹ ਵੀ ਜਿੰਮੀ ਚੂ ਦੇ ਵਿੱਚ ਹੈ। ਕਲਰ ਦੇਖੋ, ਬੜਾ ਪਿਆਰਾ ਗੋਲਡਨ ਸ਼ੇਡ, ਗੋਲਡਨ ਜੀ ਸ਼ੇਡ ਆਉਣੀ ਹੈ, ਡਾਰਕ ਬਰਾਊਨ ਗੋਲਡਨ ਸ਼ੇਡ। ਇਹ ਵਾਲਾ ਦੇਖੋ ਜੀ, ਸ਼ਿਮਰ ਟੈਬੀ ਸ਼ਿਮਰ ਦੇ ਵਿੱਚ ਰਹੂਗਾ, ਪਿਸਤਾ ਕਲਰ ਹੈ, ਟੈਬੀ ਸ਼ਿਮਰ ਦੇ ਵਿੱਚ ਰਹੂਗਾ। ਇਹ ਵਾਲਾ ਕਲਰ ਦੇਖੋ ਜੀ, ਪਰਪਲ ਜਿਹਾ ਕਲਰ ਹੈ, ਇਹ ਬਹੁਤ ਪਿਆਰਾ ਕਲਰ ਰਹਿਣ ਵਾਲਾ ਜਿੰਮੀ ਚੂ ਦੇ ਵਿੱਚ। ਇਹ ਲਵੰਡਰ ਕਲਰ ਹੈ, ਟੈਬੀ ਦੇ ਵਿੱਚ ਰਹੂਗਾ ਜੀ, ਟੈਬੀ ਕ੍ਰਸ਼। ਕਲਰ ਥੋੜਾ ਲਾਈਟ ਆ ਰਿਹਾ ਜੀ, ਕਲਰ ਲਾਈਟ ਪਰ ਡਾਰਕ ਸ਼ੇਡ ਆ ਇਹ। ਕਲਰ ਬਹੁਤ ਲਾਈਟ ਆ ਰਿਹਾ ਪਰ ਡਾਰਕ ਸ਼ੇਡ ਹੈ। ਇਹ ਵਾਲਾ ਦੇਖੋ ਜੀ, ਕਲਰ ਬੜਾ ਸੋਹਣਾ ਜਿਹਾ, ਬਹੁਤ ਪਿਆਰਾ ਕਲਰ ਹੈ, ਰੈਸਟ ਸ਼ੇਡ ਦੇ ਵਿੱਚ, ਨਿਊ ਜੀ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵੀ ਇਹ ਵੀ ਨਿਊ ਜੀ ਸ਼ੇਡ ਦਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ।
ਇਹ ਮੈਜੈਂਟਾ ਸ਼ੇਡ ਦੇ ਵਿੱਚ ਰਹੂਗਾ। ਇਹਨਾਂ ਦੀ ਪ੍ਰਾਈਸ ਦੋ ਸੌ ਰੁਪਏ ਰਹਿਣ ਵਾਲੀ ਹੈ ਜੀ। ਪੀਚ ਕਲਰ ਦੇ ਵਿੱਚ ਰਹਿਣ ਵਾਲਾ ਜੀ ਜਿਮੀ ਚੂ ਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈ, ਸਕਾਈ ਬਲੂ ਜਿਹਾ ਕਲਰ ਆਊਗਾ ਜੀ, ਥੋੜਾ ਜਿਹਾ ਡਾਰਕਨੈਸ ਦੇ ਵਿੱਚ ਹੈ ਇਹ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ ਦੋ ਸੌ ਰੁਪਏ ਪ੍ਰਾਈਸ ਦੇ ਵਿੱਚ ਤੇ ਡੇਢ ਸੌ ਰੁਪਏ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਇੱਕ ਇੱਕ ਦੋ ਦਿਨ ਹੋਰ ਆਫਰ ਚੱਲਣ ਵਾਲੀ ਹੈ, ਤੁਸੀਂ ਇਸ ਆਫਰ ਦਾ ਲਾਭ ਲੈ ਸਕਦੇ ਹੋ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਐਦਾਂ ਜੈਨੂਅਲ ਜਿਹੀ ਪ੍ਰਾਈਸ ਦੇ ਵਿੱਚ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਹੋ ਜਾਂ ਪੀਸ ਲੈਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਸਟੱਫ ਲੈਣਾ ਚਾਹੁੰਦੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜਿਹੜੀ ਸਾਡੀ ਲੋਕੇਸ਼ਨ ਹੈ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਸਾਡੀ ਜਿਹੜੀ ਸ਼ਾਪ ਹੈ ਜੀ ਉਹ Boha Road ਤੇ ਹੈ। ਸਾਡੇ ਨਾਲ ਤੁਸੀਂ ਫੋਨ ਤੇ ਕਾਲ ਕਰਕੇ ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਲੈ ਸਕਦੇ ਹੋ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ।